ਹਾਂਜੀ ਦੋਸਤੋ, ਇਦਾਂ ਕਿ ਆਪਾਂ ਜਾਣਦੇ ਹਾਂ ਕਿ ਜੋ ਲੋਕ ਵਿਦੇਸ਼ਾਂ ਵਿੱਚ ਜਾਂਦੇ ਹਨ, ਉਹ ਘੱਟੋ ਘੱਟ 10-15 ਸਾਲਾਂ ਬਾਅਦ ਆਪਣੇ ਪਿੰਡ ਮੁੜਦੇ ਹਨ। ਪਰ ਹੁਣ ਤੁਹਾਨੂੰ ਦੱਸ ਦਈਏ ਦੋਸਤੋ ਕਿ ਜਿਸ ਦੀ ਅੱਜ ਤੁਹਾਨੂੰ ਅਸੀਂ ਵੀਡੀਓ ਦਿਖਾਉਣ ਜਾ ਰਹੇ ਹਾਂ, ਉਹ ਇਨਸਾਨ ਨੂੰ ਵਿਦੇਸ਼ਾਂ ਵਿੱਚ ਹੀ 35 ਸਾਲ ਹੋ ਚੁੱਕੇ ਹਨ ਅਤੇ ਅੱਜ ਤੱਕ ਵੀ ਪਿੰਡ ਵਾਪਸ ਨਹੀਂ ਮੁੜਿਆ ਗਿਆ, ਜਿਸ ਦੀ ਕਿ ਸਾਰੀ ਜਵਾਨੀ ਤੇ ਬੁਢਾਪਾ ਵਿਦੇਸ਼ਾਂ ਵਿੱਚ ਹੀ ਲੰਘ ਗਿਆ। ਉਸ ਇਨਸਾਨ ਦੀ ਵੀਡੀਓ ਵੀ ਤੁਸੀਂ ਅੱਗੇ ਦੇਖ ਸਕਦੇ ਹੋ।
ਸਤਿ ਸ੍ਰੀ ਅਕਾਲ, ਕਿੱਦਾਂ ਛੱਲੇ?
ਵਧੀਆ ਵਧੀਆ।
ਠੀਕ ਹੈ?
ਵਧੀਆ ਵਧੀਆ।
ਕਿੰਨਾ ਟਾਈਮ ਹੋ ਗਿਆ ਛੱਲੇ ਨੂੰ ਆਏ ਨੂੰ ਇੱਥੇ?
ਇੱਥੇ ਤਾਂ ਹੁਣ 9ਵਾਂ ਸਾਲ ਚੱਲ ਪੈਣਾ, 8 ਸਾਲ ਹੋ ਗਏ।
ਪਹਿਲਾਂ ਕਿੱਥੇ ਸੀ?
ਪਹਿਲਾਂ 7 ਸਾਲ ਜਰਮਨ ਲਾਏ।
ਹਾਂ।
ਇਹ ਹਾਂਗਕਾਂਗ।
ਅੱਛਾ।
ਇਹ ਚੈਕੋਸਲੋਵਾਕ ਦੀਆਂ ਪਹਾੜੀਆਂ 2 ਮਹੀਨੇ ਘੁੰਮਦੇ ਰਹੇ।
ਹਾਂ।
ਇਟਲੀ ਹੋ ਗਏ 17 18 ਸਾਲ, 98 ਚ ਉੱਥੇ ਆਏ।
ਹਾਂ।
8 ਸਾਲ ਇੱਥੇ ਹੋ ਚੱਲੇ। ਛੱਲਾ ਹੁਣ ਕਿਆ ਕਰੇ ਛੱਲਾ ਹੁਣ? ਛੱਲਾ ਭੈਣ ਦਾ ਯਾਰ, ਸਾਰੀ ਵਾਰੀ ਕਹੂੰਗਾ, 35 ਸਾਲ ਹੋ ਗਏ ਛੱਲੇ ਨੂੰ, 19 ਸਾਲ 2 ਮਹੀਨੇ ਦਾ ਸੀਗਾ ਜੇ ਛੱਲਾ। ਇਹ ਛੱਲਾ ਹੋ ਗਿਆ ਕੱਲਾ।
ਛੱਲਾ ਹੋ ਗਿਆ ਕੱਲਾ, ਭੈਣ ਚੋ ਛੱਲਾ ਇੱਥੇ ਮਿੱਟੀ ਚ ਰੁਲਿਆ ਫਿਰਦਾ, ਕਹਿੰਦਾ ਛੱਲਾ ਨਹੀਂ ਮੁੜਿਆ ਇੰਡੀਆ।
ਇੰਡੀਆ ਨਹੀਂ ਮੁੜਦਾ।
ਛੱਲੇ ਨੇ ਸੁਆਹ ਮੁੜਨਾ, ਛੱਲੇ ਦੀਆਂ ਮਜਬੂਰੀਆਂ ਹੀ ਇੰਨੀਆਂ ਇੱਥੇ।
ਪਹਿਲਾਂ ਆਪ ਜਵਾਨ ਹੁੰਦੇ ਰਹੇ, ਫਿਰ ਨਿਆਣੇ ਜਵਾਨ ਕਰਦੇ, ਹੁਣ ਦੋਹਤੇ ਪੋਤੀਆਂ, ਦੋਹਤੇ ਪੋਤੀਆਂ ਜਵਾਨ ਕਰਨਾ।
ਹਾਂ।
ਇਹ ਛੱਲਾ ਲੰਘ ਗਿਆ ਸਾਲਾ ਇੱਥੇ ਛੱਲਾ ਦਾ।
ਕਹਿੰਦੇ ਨਹੀਂ ਘਰ ਦੇ, ਕਹਿੰਦੇ ਨਹੀਂ ਛੱਲੇ ਨੂੰ ਘਰੇ ਬਹਿ ਜਾ ਵੀ ਰੈਸਟ ਕਰ, ਹੁਣ ਇੰਨੇ 35 ਸਾਲ ਹੋ ਗਏ ਕੰਮ ਕਰਦੇ ਛੱਲਿਆ।
ਇਦਾਂ ਨਹੀਂ ਕਹਿੰਦੇ ਹੁੰਦੇ।
ਹੈਂ?
ਇਦਾਂ ਨਹੀਂ ਕਹਿੰਦਾ ਕੋਈ ਵੀ ਘਰ ਬਹਿ ਲਾ। ਮੇਰੇ ਕਹਿੰਦੇ ਬੁੜਾ ਆਦਮੀ ਆ, ਜਿੰਨਾ ਮਾੜਾ ਮੋਟਾ ਝਾੜੂ ਝੂੜੂ ਮਾਰੀ ਜਾਵੇ।
ਓਕੇ ਭਾਜੀ, thank you.
ਇਸ ਤਰ੍ਹਾਂ ਦੋਸਤੋ, ਇਸ ਇਨਸਾਨ ਦੇ 35 ਸਾਲ ਵਿਦੇਸ਼ਾਂ ਵਿੱਚ ਹੀ ਗੁਜ਼ਰ ਗਏ ਹਨ ਅਤੇ ਹਜੇ ਵੀ ਪਿੰਡ ਮੁੜਨ ਦੀ ਕੋਈ ਉਮੀਦ ਨਹੀਂ ਹੈ। ਦੋਸਤੋ, ਤੁਸੀਂ ਕੀ ਕਹਿਣਾ ਚਾਹੋਗੇ ਇਸ ਇਨਸਾਨ ਦੇ ਬਾਰੇ? ਸਾਨੂੰ ਕਮੈਂਟ ਬਾਕਸ ਵਿੱਚ ਵੀ ਆਪਣੇ ਵਿਚਾਰ ਜ਼ਰੂਰ ਦੇਣਾ ਅਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦੇਣਾ ਤੇ ਅਜਿਹੀ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ।